ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਟਰੈਕਟਰ ਮਾਰਚ ਕਰਕੇ ਕੇਂਦਰ ਵੱਲੋਂ ਬਣਾਏ ਗਏ ਫੌਜਦਾਰੀ ਕਨੂਨਾਂ ਦੀਆਂ ਸਾੜੀਆਂ ਕਾਪੀਆਂ। ਸ਼ੰਭੂ ਬਾਰਡਰ ਤੋਂ ਲੰਮੇ ਸਮੇਂ ਤੋਂ ਚੱਲ ਰਹੇ ਮੋਰਚੇ ਵਿੱਚ ਦੋਨਾਂ ਫੋਰਮਾਂ ਵੱਲੋਂ ਕੀਤੇ ਐਲਾਨ ਅਨੁਸਾਰ ਜਿੱਥੇ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਟਰੈਕਟਰ ਮਾਰਚ ਕੀਤੇ ਗਏ, ਉੱਥੇ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ 15 ਅਗਸਤ ਨੂੰ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਟਰੈਕਟਰ ਮਾਰਚ ਕੀਤੇ ਗਏ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪੱਟੀ ਜ਼ੋਨ ਅਤੇ ਬਾਬਾ ਸੁਰਜਨ ਸਿੰਘ ਜ਼ੋਨ ਵੱਲੋਂ ਟਰੈਕਟਰ ਮਾਰਚ ਕਰਕੇ ਪੱਟੀ ਐਸਡੀਐਮ ਦਫ਼ਤਰ ਅੱਗੇ ਕੇਂਦਰ ਸਰਕਾਰ ਵੱਲੋਂ ਬਣਾਏ ਨਵੇਂ ਲਾਗੂ ਕੀਤੇ ਕਾਨੂੰਨਾਂ BNS ਦੀਆਂ ਕਾਪੀਆਂ ਸਾੜੀਆਂ ਗਈਆਂ। ਟਰੈਕਟਰ ਮਾਰਚ ਦੀ ਅਗਵਾਈ ਪੱਟੀ ਜ਼ੋਨ ਪ੍ਰਧਾਨ ਗੁਰਭੇਜ ਸਿੰਘ ਧਾਲੀਵਾਲ, ਬਾਬਾ ਸੁਰਜਨ ਸਿੰਘ ਜ਼ੋਨ ਪ੍ਰਧਾਨ ਨਿਰੰਜਨ ਸਿੰਘ ਬਰਗਾੜੀ ਨੇ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂ ਰੇਸ਼ਮ ਸਿੰਘ ਘੁਰਕਵਿੰਡ, ਤਰਸੇਮ ਸਿੰਘ ਧਾਲੀਵਾਲ ਨੇ ਕਿਹਾ, ਸਰਕਾਰਾਂ ਦੇਸ਼ ਆਜ਼ਾਦ ਦਾ ਨਾਅਰਾ ਲਗਾ ਰਹੀਆਂ ਹਨ, ਪਰ ਦੂਜੇ ਪਾਸੇ ਕੇਂਦਰ ਸਰਕਾਰ ਨੇ ਦਿੱਲੀ ਨੂੰ ਸ਼ਾਂਤਮਈ ਧਰਨੇ ਲਈ ਜਾ ਰਹੇ ਕਿਸਾਨਾਂ ਉੱਤੇ ਗੋਲੀਆਂ, ਅੱਥਰੂ ਗੈਸ, ਸ਼ੁਭਕਰਨ ਸਿੰਘ ਨੌਜਵਾਨ ਨੂੰ ਸਿੱਧੀ ਗੋਲੀ ਮਾਰ ਕੇ ਸ਼ਹੀਦ ਕਰਨ, ਰਸਤੇ 'ਚ ਕੰਧਾਂ ਬਣਾ ਕੇ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਦੀ ਜਮਹੂਰੀ ਹੱਕ ਨੂੰ ਖੋਹ ਕੇ ਦੇਸ਼ ਗੁਲਾਮ ਹੋਣ ਦਾ ਸਬੂਤ ਦਿੱਤਾ ਹੈ। ਕਿਸਾਨ ਆਗੂਆਂ ਨੇ ਕਿਹਾ, ਦੇਸ਼ ਦਾ ਹਰ ਵਰਗ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਸੰਘਰਸ਼ ਕਰ ਰਿਹਾ ਹੈ, ਪਰ ਕੇਂਦਰ ਸਰਕਾਰ ਧਰਨੇ ਤੇ ਬੈਠੇ ਲੋਕਾਂ ਦੀ ਸਾਰ ਨਹੀਂ ਲੈ ਰਹੀ। ਕੇਂਦਰ ਦੀ ਮੋਦੀ ਸਰਕਾਰ ਵੱਲੋਂ ਤਾਨਾਸ਼ਾਹੀ ਰਵੱਈਆ ਅਪਣਾਇਆ ਜਾ ਰਿਹਾ ਹੈ ਤੇ ਸੂਬੇ ਦੇ ਬਣੇ ਹੱਕਾਂ ਦਾ ਘਾਣ ਕੀਤਾ ਜਾ ਰਿਹਾ ਹੈ।
ਕਿਸਾਨ ਆਗੂਆਂ ਨੇ ਕਿਹਾ, ਕੇਂਦਰ ਸਰਕਾਰ ਆਪਣੇ ਕੀਤੇ ਵਾਅਦਿਆਂ ਅਨੁਸਾਰ ਡਾਕਟਰ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਕੇ, ਦਿੱਲੀ ਅੰਦੋਲਨ ਵਿੱਚ ਕੇਂਦਰ ਸਰਕਾਰ ਮੰਨੀਆਂ ਮੰਗਾਂ ਲਾਗੂ ਕਰਕੇ ਅਤੇ ਕਿਸਾਨਾਂ ਨਾਲ ਕੀਤੇ ਵਾਅਦੇ ਅਨੁਸਾਰ ਪਿੰਡ, ਸ਼ਹਿਰਾਂ, ਮੁਹੱਲਿਆਂ ਵਿੱਚ ਚਿੱਪਾਂ ਵਾਲੇ ਮੀਟਰਾਂ ਲਗਵਾਉਣ ਬੰਦ ਕੀਤੇ ਜਾਣ। ਜੇਕਰ ਸਰਕਾਰ ਕਿਸਾਨ ਮਜ਼ਦੂਰਾਂ ਦੇ ਹਿੱਤ ਵਿੱਚ ਕੰਮ ਕਰਨਾ ਚਾਹੁੰਦੀ ਹੈ ਤਾਂ ਫੌਜਦਾਰੀ ਬਣਾਏ ਕਾਨੂੰਨ ਰੱਦ ਕੀਤੇ ਜਾਣ। ਇਸ ਮੌਕੇ ਜਥੇਦਾਰ ਸਵਰਨ ਸਿੰਘ ਹਰੀਕੇ, ਜੁਗਰਾਜ ਸਿੰਘ ਸਭਰਾ, ਬਲਕਾਰ ਸਿੰਘ ਸਭਰਾ, ਅਮਰਜੀਤ ਸਿੰਘ ਸੈਕਟਰੀ ਸਭਰਾ, ਦਲਜੀਤ ਸਿੰਘ ਕੈਰੋਂ, ਗੁਰਜੰਟ ਸਿੰਘ ਭੱਗੂਪੁਰ, ਨਿਸ਼ਾਨ ਸਿੰਘ ਕੋਹਾੜਕਾ, ਨਿਸ਼ਾਨ ਸਿੰਘ ਪੱਟੀ, ਬਚਿੱਤਰ ਸਿੰਘ ਸੁਰਵਿੰਡ, ਹਰਿੰਦਰ ਸਿੰਘ ਆਸਲ, ਅੰਗਰੇਜ਼ ਸਿੰਘ ਬਰਗਾੜੀ, ਹਰਪਾਲ ਸਿੰਘ ਮਿਆਣੀਆਂ, ਰੂਪ ਸਿੰਘ ਸੈਦੋਂ, ਰਣਜੀਤ ਸਿੰਘ ਸਵਾਜਪੁਰਾ, ਸੁਖਬੀਰ ਸਿੰਘ ਢਿੱਲੋਂ, ਬਿਕਰਮਜੀਤ ਸਿੰਘ, ਹਰਜਿੰਦਰ ਸਿੰਘ ਸੋਢੀ, ਯੁਵਰਾਜ ਸਿੰਘ ਸਭਰਾ, ਸੁਰਿੰਦਰ ਮਾਣੀਆਂ ਤੇ ਸਤਨਾਮ ਸਿੰਘ ਹਰੀਕੇ ਆਦਿ ਸਾਰੇ ਕਿਸਾਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਦੂਜੇ ਪਾਸੇ ਜੋ ਮੰਦਭਾਗੀ ਵਾਪਰੀ ਘਟਨਾ ਦਿੱਲੀ ਵਿੱਚ, ਕਲਕੱਤਾ ਵਿੱਚ, ਸੌਰੀ, ਕਲਕੱਤਾ ਵਿੱਚ ਵਾਪਰੀ ਘਟਨਾ, ਉਸ ਦੇ ਖਿਲਾਫ ਡਾਕਟਰਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਜਿੱਥੇ ਡਾਕਟਰਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਆ, ਉੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਹੋਰ ਵੀ ਸਾਰੇ ਜਥੇਬੰਦੀਆਂ ਇਹਨਾਂ ਡਾਕਟਰਾਂ ਦੇ ਹੱਕ ਵਿੱਚ ਲੜਾਈ ਲੜਨ ਨੂੰ ਤਿਆਰ ਹਨ। ਪਿਛਲੇ ਬੀਤੇ ਦਿਨਾਂ ਵਿੱਚ ਜੋ ਕਲਕੱਤਾ ਵਿੱਚ ਇੱਕ ਭੈਣ ਨਾਲ ਬਹੁਤ ਹੀ ਦਰਿੰਦਗੀ ਨਾਲ ਕੀਤੇ ਬਲਾਤਕਾਰ ਦੀ ਘਟਨਾ ਸਾਹਮਣੇ ਆਈ ਹੈ, ਜਿਸ ਘਟਨਾ ਨੇ ਸਾਰੇ ਹੀ ਪੰਜਾਬ, ਹਿਮਾਚਲ ਪ੍ਰਦੇਸ਼, ਸਾਰੇ ਹੀ ਇਲਾਕਿਆਂ, ਹਰਿਆਣਾ, ਦਿੱਲੀ, ਸਾਰੇ ਹੀ ਇਲਾਕਿਆਂ ਦੇ ਲੋਕਾਂ ਦੇ ਦਿਲ ਹਲੂਣ ਕੇ ਰੱਖ ਦਿੱਤੇ ਹਨ। ਇਹ ਘਟਨਾ ਬਹੁਤ ਹੀ ਸ਼ਰਮਨਾਕ ਸਾਹਮਣੇ ਆਈ ਹੈ। ਬਹੁਤ ਹੀ ਦਰਿੰਦਗੀ ਨਾਲ ਬਲਾਤਕਾਰ ਕਰਕੇ ਉਸ ਭੈਣ ਦਾ ਕਤਲ ਕੀਤਾ ਗਿਆ ਹੈ। ਇਸ ਘਟਨਾ ਨੂੰ ਜਿਨ੍ਹਾਂ ਮੁਲਜ਼ਮਾਂ ਨੇ ਇਲਜ਼ਾਮ ਦਿੱਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਜੇਲ੍ਹਾਂ 'ਚ ਡੱਕਣ ਦੀ ਬਜਾਏ ਸਿੱਧੀ ਗੋਲੀ ਮਾਰ ਕੇ ਕਤਲ ਕਰਨ ਦਾ ਆਰਡਰ ਦਿੱਤਾ ਜਾਣਾ ਚਾਹੀਦਾ ਹੈ।
ਸੋ ਕਿਸੇ ਵੀਰ ਵੱਲੋਂ ਲਿਖੀਆਂ ਸਤਰਾਂ ਪੇਸ਼ ਕਰਦਾ ਵਾਂ ਮੈਂ ਆਪ ਜੀ ਦੇ ਸਾਹਮਣੇ। ਕਿੰਨੀ ਪੀੜ ਸਹੀ ਤੇ ਕੀ ਬੀਤੀ ਹੋਣੀ ਆ। ਖੌਰੇ ਉਹਨਾਂ ਹੈਵਾਨਾਂ ਹੱਥੋਂ ਛੁੱਟਣ ਦੀ ਕਿੰਨੀ ਕੋਸ਼ਿਸ਼ ਕੀਤੀ ਹੋਣੀ ਆ। ਕਿਵੇਂ ਇੱਕ ਗਰੀਬ ਪਿਓ ਆਪਣੇ ਆਪ ਨੂੰ ਸਾਂਭ ਪਾਇਆ ਹੋਣਾ ਆ। ਲਾਡਾਂ ਨਾਲ ਪਾਲੀ ਧੀ ਦਾ ਬਿਨਾਂ ਕੱਪੜਿਆਂ ਤੋਂ ਸਰੀਰ ਅੱਖਾਂ ਅੱਗੇ ਆਇਆ ਹੋਣਾ। ਚੀਰ ਫਾੜ ਹੋਈ ਹਰ ਅੰਗ ਤੇ ਹਰ ਨਾਜ਼ੁਕ ਥਾਂ ਦੀ ਉਹਦੀ, ਇਹ ਦੇਖ ਧਾਹ ਨਿਕਲੀ ਹੋਣੀ ਮਾਂ ਦੀ ਉਹਦੀ। ਕਦ ਕਿਤੇ ਕੱਲੀ ਕੁੜੀ ਮਿਲੇ ਨੋਚ ਸੁੱਟੀਏ, ਬਸ ਇਹੀ ਮੌਕਾ ਭਾਲਦੇ ਨੇ। ਕੁਝ ਮਰੀ ਜ਼ਮੀਰਾਂ ਵਾਲੇ ਆਪਣੇ ਘਰਾਂ ਵਿੱਚ ਬੰਦੇ ਨਹੀਂ, ਜਾਨਵਰ ਪਾਲਦੇ ਨੇ। ਕੁਝ ਮਰੀ ਜ਼ਮੀਰਾਂ ਵਾਲੇ ਬੰਦੇ ਨਹੀਂ, ਆਪਣੇ ਘਰਾਂ ਵਿੱਚ ਜਾਨਵਰ ਪਾਲਦੇ ਨੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਵੀ ਕਰੋ ਮੇਰੇ ਵੀਰੋ। ਤੇ ਆਉਣ ਵਾਲੇ ਸਮੇਂ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਬਣ ਸਕਦੇ ਹਨ, ਤਾਂ ਆਪਾਂ ਨੂੰ ਲੋੜ ਵਾ ਵੱਧ ਤੋਂ ਵੱਧ ਸੰਘਰਸ਼ਾਂ ਦੇ ਰਾਹ ਪੈ ਕੇ ਸੰਘਰਸ਼ ਲੜੀਏ, ਆਪਣੇ ਸੰਘਰਸ਼ੀ ਯੋਧੇ ਵੀਰਾਂ ਦਾ ਸਾਥ ਦਈਏ, ਕਿਉਂਕਿ ਕਾਰਪੋਰੇਟ ਜਗਤ ਚਾਹੁੰਦਾ ਏ ਘੱਟ ਰੇਟਾਂ ਤੇ ਲੇਬਰ। ਇਸ ਦਾ ਮਕਸਦ ਹੈ ਕਾਰਪੋਰੇਟ ਦਾ ਕਿ ਜ਼ਮੀਨਾਂ ਨੂੰ ਖੋਹ ਕੇ, ਪੱਕੀਆਂ ਨੌਕਰੀਆਂ ਨੂੰ ਖੋਹ ਕੇ, ਫਿਰ ਉਹਨਾਂ ਦਾ ਮਕਸਦ ਜਿਹੜਾ ਏ ਪੂਰਾ ਹੋਣਾ ਵਾ। ਤਾਂ ਉਹ ਇਹ ਜਿਹੜੇ ਨਵੇਂ ਤੋਂ ਨਵੇਂ ਕਾਨੂੰਨ ਲਾਗੂ ਕਰਦੇ ਨੇ, ਇਹਨਾਂ ਦਾ ਨੁਕਸਾਨ ਸਿਰਫ ਤੇ ਸਿਰਫ ਆਮ ਲੋਕਾਂ ਤੱਕ ਹੀ ਹੈ। ਜਿਹੜੇ ਬਲਾਤਕਾਰੀ ਹੈਵਾਨ ਹਨ, ਉਹਨਾਂ ਤੱਕ ਇਹਨਾਂ ਕਾਨੂੰਨਾਂ ਦਾ ਕੋਈ ਸੇਕ ਨਹੀਂ। ਇਸ ਕਰਕੇ ਸਾਰੀ ਹੀ ਸੰਗਤ ਅਗਾੜੀ ਬੇਨਤੀ ਕਰਦੇ ਹਾਂ, ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਰੀ ਵੀਡੀਓ ਵੇਖਿਓ ਕਿਸ ਤਰ੍ਹਾਂ ਆਪਣਾ ਵੱਡਾ ਕਾਫਲਾ ਪਿੰਡਾਂ ਤੋਂ ਨਿਕਲਿਆ ਏ। ਪਿੰਡ ਸਭਰਾ ਦੀ ਸੰਗਤ ਦੇ 70 ਤੋਂ 75 ਟਰੈਕਟਰ ਇਸ ਕਾਫਲੇ ਵਿੱਚ ਹਾਜ਼ਰ ਹੋਏ ਹਨ। ਆਹ ਵੇਖ ਸਕਦੇ ਸਭਰਾਵਾਂ ਦੀ ਸੰਗਤ ਦੇ ਟਰੈਕਟਰ, ਇਹ ਸਾਰੇ ਹੀ ਸਭਰਾ ਨਗਰ ਦੇ ਹਨ। ਇੱਥੇ ਹੀ ਇੱਕ ਭੈਣ ਦੁਆਰਾ ਚਲਾ ਕੇ ਟਰੈਕਟਰ ਲਿਆਂਦਾ ਗਿਆ, ਜੋ ਕਿ ਸਾਰੀ ਹੀ ਗਿਣਤੀ ਨੂੰ ਇੱਕ ਵੱਖਰਾ ਹੀ ਕੌਤਕ ਨਜ਼ਾਰਾ ਵੇਖਣ ਨੂੰ ਮਿਲਿਆ, ਕਿਉਂਕਿ ਸਾਰੇ ਹੀ ਇਲਾਕਿਆਂ ਤੋਂ ਆਪਣੇ ਭਰਾ ਪਹੁੰਚੇ ਹਨ, ਪਰ ਨਬੀਪੁਰ ਪਿੰਡ ਵਿੱਚੋਂ ਭੈਣ ਦੁਆਰਾ ਟਰੈਕਟਰ ਚਲਾ ਕੇ ਲਿਆਂਦਾ ਗਿਆ ਤੇ ਉਸ ਦੇ ਨਾਲ ਮਾਤਾ ਭੈਣਾਂ ਬੈਠੀਆਂ ਹੋਈਆਂ ਨਜ਼ਰ ਆਈਆਂ।
ਕਰੋ ਸੈਲਫ ਮਾਰੋ।
ਸੋ ਆਪਾਂ ਨੂੰ ਸਾਰਿਆਂ ਨੂੰ ਹੀ ਸੰਘਰਸ਼ਾਂ ਦੇ ਰਾਹ ਪੈਣਾ ਪਊਗਾ। ਮਾਵਾਂ ਭੈਣਾਂ ਦੇ ਵੱਡੇ ਕਾਫਲੇ ਬਣਾ ਕੇ ਸੰਘਰਸ਼ ਲੜਨ ਦੀ ਲੋੜ ਹੈ। ਸੋ ਸੰਗਤ ਨੂੰ ਬੇਨਤੀ ਆ, ਵੀਡੀਓ ਵੱਧ ਤੋਂ ਵੱਧ ਵੇਖੋ। ਆਹ ਵੱਡਾ ਕਾਫਲਾ ਜਿਸ ਤਰੀਕੇ ਨਾਲ 15 ਅਗਸਤ ਨੂੰ ਪਿੰਡੋ ਪਿੰਡੀ, ਸ਼ਹਿਰੋ ਸ਼ਹਿਰੀ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਕੱਢਿਆ ਗਿਆ, ਇਸੇ ਤਰੀਕੇ ਨਾਲ ਵੱਡੇ ਕਾਫਲੇ ਲੈ ਕੇ ਇਹਨਾਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਖਿਲਾਫ ਆਪਾਂ ਨੂੰ ਜੰਗ ਜਿਹੜੀ ਆ ਜਾਰੀ ਰੱਖਣੀ ਪਊਗੀ, ਤਾਂ ਜੋ ਜਿਹੜਾ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਨਾ ਹੋ ਸਕਣ, ਕਿਉਂਕਿ ਕਾਰਪੋਰੇਟ ਜਗਤ ਚਾਹੁੰਦਾ ਵਾ ਤੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਕੇ ਸਾਨੂੰ ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਪਹਿਲਾਂ ਕੰਮ ਕਰਵਾਇਆ ਜਾਂਦਾ ਸੀ, ਲੋੜ ਅਨੁਸਾਰ ਚੀਜ਼ ਨਹੀਂ, ਵਸਤ ਨਹੀਂ ਦਿੱਤੀ ਜਾਂਦੀ ਸੀ, ਜਿੰਨਾ ਕੁ ਉਹ ਚਾਹੁੰਦੇ ਸੀ ਓਨਾ ਕੁ ਟੁਕੜਾ ਦੇ ਛੱਡਦੇ ਸੀ, ਕੰਮ ਜ਼ਿਆਦਾ ਤੇ ਮਿਹਨਤ ਘੱਟ ਦਿੰਦੇ ਸੀ। ਉਸ ਤਰ੍ਹਾਂ ਦਾ ਹੀ ਰਵੱਈਆ ਇਹ ਕਾਰਪੋਰੇਟ ਇਹ ਜਿਹੜੀਆਂ ਦਲੀਲਾਂ ਬਣਾ ਕੇ ਕੰਮ ਕਰ ਰਹੀ ਹੈ। ਸੋ ਸਾਰੇ ਹੀ ਭਰਾਵਾਂ ਨੂੰ ਬੇਨਤੀ ਆ ਵੀ ਜਿਸ ਤਰੀਕਾ ਆਪਾਂ 15 ਅਗਸਤ ਨੂੰ ਵੱਡੇ ਕਾਫਲੇ ਲੈ ਕੇ ਪਹੁੰਚੇ ਆ, ਇਸੇ ਹੀ ਤਰੀਕੇ ਨਾਲ ਜਿੱਥੇ ਵੀ ਲੋੜ ਪੈਂਦੀ ਆ, ਉੱਥੇ ਵੱਡੇ ਤੋਂ ਵੱਡੇ ਕਾਫਲਿਆਂ ਦੇ ਵਿੱਚ ਆਪਾਂ ਆਪਣੇ ਭਰਾਵਾਂ ਦਾ, ਜਥੇਬੰਦੀਆਂ ਦਾ ਸਾਥ ਸਹਿਯੋਗ ਦਈਏ, ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਕਰੀਏ। ਇੱਥੇ ਕੀ ਬੇਨਤੀ ਕਰਦਾ ਹਾਂ ਮੈਂ, ਨਿਹੰਗ ਸਿੰਘ ਜਥੇਬੰਦੀਆਂ ਖੁੱਲ੍ਹ ਕੇ ਮੈਦਾਨ ਵਿੱਚ ਆਉਣ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜਿਹੜੀ ਲੜਾਈ ਆ, ਜਿਸ ਤਰ੍ਹਾਂ ਦੇ ਆ ਘਟਨਾਵਾਂ ਵਾਪਰਦੀਆਂ, ਇਹਨਾਂ ਨੂੰ ਨੱਥ ਪਾ ਸਕਣ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਕੋਲ ਸਾਰੀ ਹੀ ਬਹੁਤ ਤਾਕਤ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਆ, ਇਹ ਨੱਥ ਪਾ ਸਕਦੇ ਇਹੋ ਜਿਹੇ ਮੁਜਰਮਾਂ ਨੂੰ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਹ ਦੇ ਕੇ ਰੱਖ, ਮੈਂ ਕਿਹਾ ਰਾਹ ਦੇ ਕੇ।
ਬਾਹ ਦੋ ਚਾਰ ਰਹਿ ਗਏ ਹੋਣੇ ਆ। 2 ਮਿੰਟ ਰੁਕ ਜਾ, ਕੋਈ ਰਹਿ ਨਾ ਜਾਵੇ। ਸਾਈਡ ਤੇ ਕੱਢ ਲਾ ਪਲੀਜ਼, ਸਾਈਡ। ਕਰ ਲੈ, ਸਾਈਡ ਕੱਢ ਲਾ। ਚੱਲ ਮੋੜ।
ਭੈਣ, ਕਿਹੜਾ ਪਿੰਡ ਆ?
ਨਾਲ ਜੋੜੀ ਚੱਲੋ, ਨਾਲ ਜੋੜੀ ਚੱਲੋ ਮੇਰੇ ਵੀਰ। ਨਾਲ ਜੋੜ ਕੇ ਰੱਖੋ ਮੇਰੇ ਵੀਰ, ਨਾਲ ਜੋੜ ਕੇ। ਨਾਲ ਜੋੜੀ ਚੱਲੋ, ਨਾਲ ਜੋੜੀ ਚੱਲੋ ਟਰੈਕਟਰ। ਨਾਲ ਜੋੜ ਕੇ ਰੱਖੋ ਮੇਰੇ ਵੀਰ, ਨਾਲ ਜੋੜ ਕੇ ਥੋੜ੍ਹਾ। ਜੋੜੀ ਚੱਲੋ, ਜੋੜੀ ਚੱਲੋ, ਨਾਲ ਜੋੜੀ ਚੱਲੋ ਟਰੈਕਟਰ। ਟਰੈਕਟਰ ਜੋੜੀ ਚੱਲੋ, ਨਾਲ ਜੋੜੀ ਚੱਲੋ।
ਖਿੱਚੀ ਚੱਲੋ ਨਾਲ, ਜੋੜੀ ਚੱਲੋ, ਟਰੈਕਟਰਾਂ ਦੇ ਕਾਫਲਾ ਨਾ ਨਿਖੜੇ। ਜੋੜੀ ਚੱਲੋ, ਜੋੜੀ ਚੱਲੋ ਨਾਲ ਟਰੈਕਟਰ। ਨਾਲ ਜੋੜੀ ਚੱਲੋ, ਗੈਪ ਨਾ ਪੈਣ ਦਿਓ ਵੀਰ। ਖਿੱਚ ਕੇ ਰੱਖੋ। ਨਾਲ ਜੋੜੀ ਚੱਲੋ ਨਾਲ। ਜੋੜ ਕੇ ਰੱਖੋ, ਜੋੜ ਕੇ ਟਰੈਕਟਰ। ਹੈਂ? ਬਸ ਇਹੋ ਵੀਡੀਓ ਬਣਾਉਣੀ ਲਾਸਟ ਤੱਕ, ਐਂਡ ਤੱਕ। ਉਹ ਕੁੜੀਆਂ ਵਾਲੇ ਟਰੈਕਟਰ ਤੱਕ ਬਣਾਉਣੀ ਆ। ਲਾਈਨ 'ਚ ਰੱਖੋ, ਲਾਈਨ 'ਚ, ਸਿਆਣੇ ਬਿਆਣੇ। ਉਹ ਜਿੱਥੋਂ ਕੁੜੀ ਆ ਗਈ ਨਾ, ਉਹਦਾ ਸਪੈਸ਼ਲ ਵੀਡੀਓ ਬਣਾ ਦੇਣੀ ਆ।
ਦਿੱਲੀ ਜਾਵਾਂਗੇ ਜਾਂ ਇੱਥੋਂ ਸਾਡੀਆਂ ਲਾਸ਼ਾਂ।
ਗਾੜੀ ਵੀ ਜਾ ਆਪਾਂ ਹੀ ਪਾਣੀ ਪੀ ਲਈਏ ਚਾਚਾ। ਉਹ ਤੂੰ ਦੂਜੇ ਰੁੱਖ ਮੋਬਾਈਲ 'ਚ ਬਣਾ ਲਈਂ, ਮੈਂ ਇਸ ਰੁੱਖ ਬਣਾਉਣ ਡਿਆ ਨਾ, ਤੂੰ ਖੜੇ ਕੰਡੇ ਬਣਾ ਲਈਂ ਚੰਗਾ। ਖੜੇ ਗਏ। ਬਰਫ। ਕਾਫਲਾ ਕਾਫੀ ਲੰਮਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਵਿੱਚ ਆਪਾਂ ਐਂਡ ਤੇ ਵਿਖਾਵਾਂਗੇ ਆਪਣੇ ਭੈਣਾਂ ਟਰੈਕਟਰ ਦੇ ਉੱਤੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਪਿੰਡ ਨਬੀਪੁਰ। ਨਬੀਪੁਰ ਤੋਂ ਜਿਹੜੀਆਂ ਭੈਣਾਂ ਵਾ, ਉਹ ਜਾਗਦੀ ਜ਼ਮੀਰਾਂ ਵਾਲੀਆਂ ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ, ਮਤਲਬ ਟਰੈਕਟਰ ਮਾਰਚ ਦੇ ਵਿੱਚ ਹਿੱਸਾ ਲਿਆ ਉਹਨਾਂ ਨੇ। ਇਸ ਵੀਡੀਓ ਦੇ ਐਂਡ ਤੇ ਜ਼ਰੂਰ ਵਿਖਾਵਾਂਗੇ ਆਪਾਂ, ਜੁੜੇ ਰਹੋ ਸਾਡੇ ਨਾਲ ਤੇ ਵਿਖਾਉਣੇ ਆ ਤੁਹਾਨੂੰ।
ਭੈਣਾਂ ਦੇ ਹੌਸਲੇ ਨੂੰ ਸਲੂਟ ਆ, ਜੋ ਕਿ ਪਿੰਡ ਨਬੀਪੁਰ ਤੋਂ ਆਪਣੇ ਭਰਾਵਾਂ ਦਾ ਸਾਥ ਦਿੰਦੇ ਹੋਏ ਇਹ ਮੋਦੀ ਦੁਆਰਾ ਲਿਆਂਦੇ ਕਾਨੂੰਨਾਂ ਖਿਲਾਫ ਆਪਣੇ ਭਰਾਵਾਂ ਦੇ ਸਾਥ ਵਿੱਚ ਜਿਹੜਾ ਉਹਨਾਂ ਨੇ ਪਿੰਡ ਨਬੀਪੁਰ ਆਹ ਟਰੈਕਟਰ ਜਾ ਰਿਹਾ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਮੇਰੇ ਭਰਾਓ, ਤਾਂ ਜੋ ਲੋਕਾਂ ਨੂੰ ਘਰ ਬੈਠਿਆਂ ਨੂੰ ਪਤਾ ਲੱਗ ਸਕੇ, ਸਾਡੀਆਂ ਮਾਵਾਂ ਭੈਣਾਂ ਵੀ ਸੜਕਾਂ ਤੇ ਇਹਨਾਂ ਮੋਦੀ ਦੁਆਰਾ ਲਿਆਂਦੇ ਕਾਨੂੰਨਾਂ ਖਿਲਾਫ ਮੈਦਾਨ ਦੇ ਵਿੱਚ ਭਰਾਵਾਂ ਦੇ ਨਾਲ ਮਾਈ ਭਾਗੋ ਦੀਆਂ ਵਾਰਸਾਂ ਕੰਧੇ ਨਾਲ ਕੰਧਾ ਜੋੜ ਕੇ ਮੋਦੀ ਦੇ ਬਣਾਏ ਕਾਨੂੰਨਾਂ ਖਿਲਾਫ ਜਿਹੜਾ ਮੈਦਾਨ ਵਿੱਚ ਲੜ ਰਹੀਆਂ ਹਨ। ਭਰਾਓ, ਮੈਂ ਬਹੁਤਾ ਬੁਲਾਰਾ ਨਹੀਂ ਆ, ਪਰ ਕੋਸ਼ਿਸ਼ ਕੀਤੀ ਆ ਤੁਹਾਨੂੰ ਕੋਈ ਕੁਝ ਨਵਾਂ, ਨਵਾਂ ਕੀ ਪੁਰਾਣਾ ਹੀ ਆ, ਕਿਉਂਕਿ ਭੈਣਾਂ ਅਕਸਰ ਹੀ ਧਰਨਿਆਂ ਮੁਜ਼ਾਹਰਿਆਂ ਵਿੱਚ ਸਾਥ ਦਿੰਦੀਆਂ ਆਪਣੇ ਭਰਾਵਾਂ ਦਾ, ਪਰ ਇਹ ਭੈਣ ਨੇ ਖੁਦ ਟਰੈਕਟਰ ਚਲਾ ਕੇ ਪੱਟੀ ਦੇ ਵਿੱਚ ਆਪਣੇ ਮਾਰਚ ਕੀਤਾ ਵਾ। ਇਹ ਤੁਹਾਨੂੰ ਸ਼ੇਅਰ ਕਰ ਦਿਓ ਮੇਰੇ ਵੀਰ, ਚੰਗਾ ਲੱਗੇ ਸਾਡਾ ਦੁਆਰਾ ਬਣਾਈ ਇਸ ਵੀਡੀਓ ਨੂੰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਘਰਸ਼ੀ ਯੋਧਿਆਂ ਨੇ ਕਦੇ ਪਿੱਛਾ ਭੌਂਦਾ ਨਹੀਂ ਵੇਖਿਆ ਭਰਾਵੋ। ਉਹਨਾਂ ਨੇ ਜਿਹੜੀ ਗੱਲ ਮੂੰਹੋਂ ਕੱਢੀ, ਉਸ ਗੱਲ ਨੂੰ ਰੰਗਤ ਦਿੱਤੀ ਆ, ਜਿਹੜਾ ਕਿ ਸਾਡੀ ਇਸ ਮਿਸ਼ਨ ਦਾ ਹਿੱਸਾ ਬਣ ਕੇ ਆਇਆ ਵਾ। ਜੋ ਇਹ ਮਿਸ਼ਨ ਕਹਿੰਦਾ ਵਾ, ਇਹਨਾਂ ਦਾ ਜੋ ਮਿਸ਼ਨ ਦੀ ਆਵਾਜ਼ ਆ ਵੀ ਜੋ ਅਸੀਂ ਕਹਿੰਦੇ ਆ।